ਗਿਆ ਵਾ, ਕੀ ਕਹਿਣਾ ਚਾਹੋਗੇ ਇਸ ਮੌਕੇ ਤੇ?
ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹਾਂਜੀ, ਆਪਣੀ ਜਿੱਦਾਂ ਸੇਵਾ ਲਾਈ ਹੈ ਪਰਿਵਾਰ ਨੇ ਤੇ ਸੰਗਤ ਨੇ, ਆਪਾਂ ਆਪਣੀ ਪੂਰੀ ਕੋਸ਼ਿਸ਼ ਕਰਾਂਗੇ ਤੇ ਆਪਾਂ ਆਪਣੇ ਤਨ ਮਨ ਨਾਲ ਪੂਰੀ ਆਪਣਾ ਸਹਿਯੋਗ ਦਈਏ ਤੇ ਆਪਣੀ ਸੇਵਾ ਪੂਰੀ ਕਰੀਏ।
ਪਹਿਲਾਂ ਕਿਸੇ ਪਾਰਟੀ ਨਾਲ ਵੀ ਹੈਗੇ ਸੀ ਜਾਂ?
ਨਹੀਂ ਜੀ, ਪਹਿਲਾਂ ਕਿਸੇ ਪਾਰਟੀ ਨਾਲ ਨਹੀਂ ਸੀ ਆਪਣੀ ਸੰਬੰਧਿਤ।
ਤੁਹਾਨੂੰ ਕਿਹੜੇ ਏਰੀਏ ਦਾ ਜਿਹੜਾ ਵਾ ਨਿਯੁਕਤ ਕੀਤਾ ਗਿਆ?
ਤਰਨਤਾਰਨ ਸਾਹਿਬ ਦਾ ਜੀ।
ਕੀ ਲੱਗਦਾ ਵਾ ਜਿਹੜੀ ਤਰਨਤਾਰਨ ਜਿਹੜੀ ਇਲੈਕਸ਼ਨ ਜਿਹੜੀ ਕੌਂਸਲ ਦੀ ਕਹਿੰਦੇ ਆ ਮਾਰਚ 'ਚ ਹੋਣੀ ਆ, ਉਹ 'ਚ ਵੀ ਤੁਸੀਂ ਮਤਲਬ ਕੌਂਸਲ ਵੱਲੋਂ ਖੜੋਗੇ ਜਾਂ?
ਉਹ ਆਪਸ ਵਿੱਚ ਕਰਾਂਗੇ ਆਪਾਂ ਵਿਚਾਰ, ਜਿੱਦਾਂ ਆਪਾਂ ਨੂੰ ਠੀਕ ਲੱਗਿਆ, ਜਿੱਦਾਂ ਸਾਰੀ ਪਾਰਟੀ ਆਪਣੀ ਕਹੇਗੀ।
ਕੀ ਸੋਚ ਕੇ ਤੁਸੀਂ ਇਸ ਪਾਰਟੀ ਦੇ ਨਾਲ ਜੁੜੇ ਜੋ?
ਇਹ ਪਾਰਟੀ ਕਿਉਂਕਿ ਧੱਕਾ ਇੰਨਾ ਜ਼ਿਆਦਾ ਹੋ ਰਿਹਾ ਹੈ, ਹੁਣ ਪੰਜਾਬ ਦਾ ਕਿੰਨਾ ਜ਼ਿਆਦਾ ਨਸ਼ਾ ਵੱਧ ਰਿਹਾ ਹੈ, ਬੇਰੁਜ਼ਗਾਰੀ ਵੱਧ ਰਹੀ ਹੈ, ਬੇਅਦਬੀਆਂ ਹੋ ਰਹੀਆਂ ਨੇ ਤੇ ਕਿੰਨਾ ਅਤਿਆਚਾਰ ਹੋ ਰਿਹਾ ਹੈ। ਸਿੰਘਾਂ ਨੂੰ ਜਿਹੜਾ ਕੋਈ ਸੱਚ ਦੀ ਗੱਲ ਕਰਦਾ, ਚੁੱਕ ਚੁੱਕ ਕੇ ਜੇਲ੍ਹਾਂ 'ਚ ਸੁੱਟ ਰਹੇ ਨੇ। ਸਾਡੇ ਹੱਥ 'ਚ ਕੋਈ ਪਾਵਰ ਨਹੀਂ ਆ, ਕੋਈ ਮਾੜੀ ਜਿਹੀ ਗੱਲ ਕਰਦਾ ਤੇ ਉਹਨੂੰ ਚੁੱਕ ਕੇ ਜੇਲ੍ਹਾਂ 'ਚ ਸੁੱਟ ਦਿੰਦੇ ਨੇ। ਤੇ ਹੁਣ ਸਾਡੇ ਕੋਲ ਕੋਈ ਰਾਹ ਹੀ ਨਹੀਂ ਬਚਿਆ, ਅਸੀਂ ਨਾ ਉੱਠੀਏ ਤੇ ਫਿਰ ਹੋਰ ਕਰੀਏ ਕੀ ਹੁਣ?
ਅਗਰ ਇਹ ਪਾਰਟੀ ਹੋਂਦ ਦੇ ਵਿੱਚ ਆ ਜਾਂਦੀ ਹੈ ਕਿ ਜਿਹੜੇ ਪਾਰਟੀ ਦੇ ਨਾਲ ਲੋਕਾਂ ਦੇ ਨਾਲ ਵਾਅਦੇ ਪਾਰਟੀ ਕਰੇਗੀ, ਕੀ ਉਹਨਾਂ ਤੇ ਖਰਾ ਉਤਰੇਗੀ ਪਾਰਟੀ ਇਹ?
ਬਿਲਕੁਲ ਜੀ, ਪੂਰੀ ਕੋਸ਼ਿਸ਼ ਕਰਾਂਗੇ, ਜਿੰਨੇ ਕੁ ਜੋਗੇ ਮਹਾਰਾਜ ਨੇ ਕਿਰਪਾ ਕਰਨੀ ਹੈ, ਜਿੰਨੇ ਕੁ ਜੋਗੇ ਹੋਏ ਆਪਾਂ ਜ਼ਰੂਰ ਪੂਰੇ ਕਰਾਂਗੇ।
ਕਿਉਂਕਿ ਹਰ ਪਾਰਟੀ ਜਿਹੜੀ ਆ ਜਨਤਾ ਦੇ ਨਾਲ ਵਾਅਦੇ ਕਰਕੇ ਹੋਂਦ ਦੇ ਵਿੱਚ ਆਉਂਦੀ ਹੈ, ਪਰ ਜਦੋਂ ਹੋਂਦ ਦੇ ਵਿੱਚ ਆ ਜਾਂਦੀ ਹੈ ਤੇ ਫਿਰ ਉਹ ਜਨਤਾ ਦੇ ਵਾਅਦੇ ਜਿਹੜੇ ਆ ਉਹ ਪੂਰੇ ਨਹੀਂ ਹੁੰਦੇ।
ਤੁਸੀਂ ਦੇਖਿਆ ਹੋਣਾ ਜਦੋਂ ਖਡੂਰ ਸਾਹਿਬ ਦੀ ਇਲੈਕਸ਼ਨ ਹੋਈ ਹੈ, ਅਸੀਂ ਕਿਸੇ ਨਾਲ ਕੋਈ ਵਾਅਦਾ ਨਹੀਂ ਕੀਤਾ, ਪਰ ਜਨਤਾ ਨੇ ਆਪਣਾ ਜਿਹੜਾ ਆਪਣਾ ਪੱਖ ਦੱਸ ਦਿੱਤਾ ਹੈ ਆਪਾਂ ਨੂੰ। ਜ਼ਰੂਰੀ ਨਹੀਂ, ਹਾਂ, ਜ਼ਰੂਰੀ ਨਹੀਂ ਕਿ ਹਰ ਪਾਰਟੀ ਉਦਾਂ ਹੀ ਹੋਵੇ। ਅਸੀਂ ਪਹਿਲਾਂ ਕੰਮ ਕੀਤਾ, ਉਸ ਤੋਂ ਬਾਅਦ ਅਸੀਂ ਹੋਂਦ 'ਚ ਆਏ ਨੇ। ਬਾਕੀ ਸਾਰੇ ਕਰਦੇ ਨੇ ਕਿ ਪਹਿਲਾਂ ਵਾਅਦੇ ਕਰਦੇ ਨੇ, ਬਾਅਦ ਚ ਹੋਂਦ 'ਚ ਆਉਂਦੇ ਨੇ। ਅਸੀਂ ਪਹਿਲਾਂ ਕੰਮ ਕੀਤਾ, ਫਿਰ ਹੋਂਦ 'ਚ ਆਏ ਹਾਂ।
ਪਰ ਭੈਣ ਜੀ, ਜਿਸ ਤਰ੍ਹਾਂ ਲੋਕਾਂ ਨੇ ਭਾਈ ਅੰਮ੍ਰਿਤਪਾਲ ਨੂੰ ਵੋਟਾਂ ਪਾਈਆਂ ਸੀ ਕਿ ਲੋਕ ਸਭਾ 'ਚ ਭੇਜਾਂਗੇ ਤੇ ਤਰਨਤਾਰਨ ਦਾ ਵਿਕਾਸ ਹੋਊਗਾ, ਖਡੂਰ ਸਾਹਿਬ ਹਲਕੇ ਦਾ ਵਿਕਾਸ ਹੋਊਗਾ, ਉਹ ਵਿਕਾਸ ਹੁਣ ਕਿਤੇ ਨਾ ਕਿਤੇ ਰੁਕਿਆ ਪਿਆ ਵਾ। ਉਹ ਚੀਜ਼ ਨੂੰ ਕਿਵੇਂ ਦੇਖਦੇ ਹੋ?
ਉਹਦੇ ਵਿੱਚ ਹੁਣ ਤੁਸੀਂ ਆਪ ਦੇਖੋ ਨਾ ਕਿ ਸਰਕਾਰ ਧੱਕਾ ਕਿੰਨਾ ਕਰ ਰਹੀ ਹੈ। ਇੱਕ ਆਪਣੇ ਮੈਂਬਰ ਨੂੰ ਆਪਾਂ ਨੇ ਕਿੰਨੇ ਲੋਕਾਂ ਨੇ ਆਪਣਾ ਫਤਵਾ ਸੁਣਾ ਦਿੱਤਾ ਹੈ ਕਿ ਸਾਨੂੰ ਇਹ ਪ੍ਰਵਾਨ ਹੈ ਬੰਦਾ, ਬਟ ਉਹ ਹਜੇ ਵੀ ਕੇਂਦਰ ਸਰਕਾਰ ਤੇ ਪੰਜਾਬ ਸਰਕਾਰ ਧੱਕਾ ਕਰ ਰਹੀ ਹੈ, ਕੋਈ ਫੰਡ ਇਸ਼ੂ ਨਹੀਂ ਕਰ ਰਹੀ, ਕੁਝ ਨਹੀਂ ਕਰ ਰਹੀ, ਤਾਂ ਕਿ ਉਹ ਉਸ ਚੀਜ਼ ਨੂੰ ਐਕਚੁਅਲੀ ਉਹ ਦਿਖਾਉਣਾ ਚਾਹ ਰਹੀ ਹੈ ਕਿ ਜਿਹੜਾ ਸਿੱਖ ਧਰਮ ਦੀ ਗੱਲ ਕਰੇਗਾ, ਆਪਣੇ ਪੰਥ ਦੀ ਗੱਲ ਕਰੇਗਾ, ਉਹਨੂੰ ਅਸੀਂ ਪਿੱਛੇ ਸੁੱਟਾਂਗੇ, ਕਿਸੇ ਵੀ ਤਰੀਕੇ ਨਾਲ ਉਹਨਾਂ ਨੂੰ ਅਸੀਂ ਸਪੋਰਟ ਨਹੀਂ ਕਰਾਂਗੇ। ਇਹ ਤੇ ਹੁਣ ਸਰਕਾਰਾਂ ਦੀ ਤੁਸੀਂ ਨਲਾਇਕੀ ਕਹਿ ਸਕਦੇ ਹੋ ਨਾ, ਸਾਡੀ ਤੇ ਕੋਈ ਨਹੀਂ। ਅਸੀਂ ਤਾਂ ਜਿੰਨੇ ਜੋਗੇ ਹੈ ਲੋਕਾਂ ਲਈ ਤੁਰ ਫਿਰ ਰਹੇ ਹਾਂ।
ਸਰਕਾਰ ਨਾਲ ਮੱਥਾ ਲਾਉਣ ਲਈ ਪਾਰਟੀ ਵੱਲੋਂ ਹੁਣ ਕੀ ਕੀਤਾ ਜਾ ਰਿਹਾ ਵਾ ਭਾਈ ਅੰਮ੍ਰਿਤਪਾਲ ਜੀ ਦੀ ਰਿਹਾਈ ਹੋ ਸਕੇ ਜਾਂ ਜਲਦੀ ਬਾਹਰ ਆ ਸਕਣ?
ਇਹਦਾ ਜਵਾਬ ਵੀਰ ਜੀ ਦੇਣਗੇ।
ਹਾਂਜੀ, ਪੁੱਛ ਸਕਦੇ ਸਵਾਲ ਤੁਸੀਂ।
ਮੈਂ ਕਿਹਾ ਜੀ, ਭਾਈ ਸਾਹਿਬ ਦੀ ਰਿਹਾਈ ਵਾਸਤੇ ਹੁਣ ਪਾਰਟੀ ਵੱਲੋਂ ਕੀ ਕੀਤਾ ਜਾ ਰਿਹਾ ਵਾ ਕਿ ਜਿਸ ਨਾਲ ਭਾਈ ਅੰਮ੍ਰਿਤਪਾਲ ਜੀ ਬਾਹਰ ਆ ਜਾਣ ਤੇ ਲੋਕਾਂ ਦੀਆਂ ਜਿਹੜੀਆਂ ਮੁਸ਼ਕਲਾਂ, ਜਿਹੜੀਆਂ ਵਿਕਾਸ ਰੁਕਿਆ ਹੋਇਆ, ਉਹ ਹੋ ਸਕੇਗਾ?
ਵੇਖੋ ਜੀ, ਭਾਈ ਸਾਹਿਬ ਦੀ ਰਿਹਾਈ ਵਾਸਤੇ ਤੇ ਪਹਿਲਾਂ ਤੇ ਸਭ ਤੋਂ ਪਹਿਲਾਂ ਜਿਹੜੀ ਲੋਕ ਆਵਾਜ਼ ਸੀ ਉਹੀ ਚੁੱਕੀ ਗਈ ਸੀ। ਤੁਹਾਨੂੰ ਪਤਾ ਵੀ ਜਦੋਂ ਇਹ ਸਾਰਾ ਹੁੰਦਾ ਵਾ, ਭਾਈ ਸਾਹਿਬ ਦੀ ਅਰੈਸਟ ਪਾਈ ਜਾਂਦੀ, ਉਦੋਂ ਵੀ ਇੱਕ ਧਰਨਾ ਮੁਜ਼ਾਹਰਾ ਲੋਕਾਂ ਵੱਲੋਂ, ਜਿਹੜਾ ਇੱਕ ਲੋਕਾਂ ਦਾ ਅਧਿਕਾਰ ਉਹ ਕੀਤਾ ਗਿਆ ਤੇ ਪੁਲਿਸ ਵੱਲੋਂ ਆਪਣਾ ਹਰੀਕੇ ਹੈੱਡ ਤੇ ਆ ਬੰਗਾਲੀ ਵਾਲੇ ਪੁਲ ਤੇ ਲੋਕਾਂ ਦੀਆਂ ਗੱਡੀਆਂ ਭੰਨੀਆਂ ਗਈਆਂ, ਦਰਿਆ 'ਚ ਸੁੱਟੀਆਂ ਗਈਆਂ, ਕੁੱਟਮਾਰ ਹੋਈ, ਉੱਥੇ ਫੋਨ, ਲੋਕਾਂ ਦਾ ਪੈਸਾ ਤੱਕ ਖੋਹਿਆ ਗਿਆ।
ਮਤਲਬ ਕਿ ਅੰਨ੍ਹੇਵਾਹ ਉੱਥੇ ਤਸ਼ੱਦਦ ਕੀਤਾ ਜਿਹੜੇ ਲੋਕ ਇੱਕ ਆਵਾਜ਼ ਚੁੱਕ ਰਹੇ ਸੀ। ਉਹਦੇ ਤੋਂ ਬਾਅਦ ਦੇ ਵਿੱਚ ਸਾਰਾ ਉਹ ਜਿਹੜੀ ਅਸੀਂ ਲੀਗਲ ਕਾਰਵਾਈ ਵੀ ਨਾਲ ਕਰ ਰਹੇ ਸੀ, ਕੋਰਟ ਦਾ ਪ੍ਰੋਸੈਸ ਵੀ ਚੱਲ ਰਿਹਾ ਸੀ, ਸਾਡੇ ਇੱਕ ਵਕੀਲਾਂ ਦਾ ਪੈਨਲ ਬਣਿਆ ਵਾ। ਫਿਰ ਅਸੀਂ ਜਿਹੜੀ ਇੱਕ ਲੋਕ ਆਵਾਜ਼ ਸੀ ਆਪਣੀ, ਇੱਕ ਭੁੱਖ ਹੜਤਾਲ ਭਾਈ ਸਾਹਿਬ ਹੁਣਾਂ ਜੀ ਨੇ ਸ਼ੁਰੂ ਕੀਤੀ ਤੇ ਨਾਲ ਹੀ ਮਾਤਾ ਜੀ ਨੇ, ਆਪਣੇ ਬਾਪੂ ਜੀ ਹੁਣਾਂ ਨੇ, ਪਰਿਵਾਰ ਨੇ, ਜਿੰਨੇ ਵੀ ਅੰਦਰ ਸਾਡੇ ਸਿੰਘ ਨੇ, ਸਾਰਿਆਂ ਦੇ ਪਰਿਵਾਰਾਂ ਨੇ ਉਹ ਭੁੱਖ ਹੜਤਾਲ ਸ਼ੁਰੂ ਕੀਤੀ। ਉਹਦੇ ਤੇ ਵੀ ਸਰਕਾਰ ਦੇ ਕੰਨਾਂ ਤੇ ਜੂੰ ਨਹੀਂ ਸਰਕੀ। ਬਾਅਦ ਦੇ ਵਿੱਚ ਇੱਕ ਉਹ ਜਿਹੜਾ ਮੋਰਚਾ ਲਗਾਇਆ ਗਿਆ, ਮੋਰਚੇ ਦੇ ਵਿੱਚ ਇਕੱਠ ਕੀਤਾ ਗਿਆ, ਸਾਰੇ ਪੰਜਾਬ ਉੱਥੇ ਇਕੱਠਾ ਹੋਇਆ। ਸਾਰੇ ਪੰਜਾਬ ਦੀ ਆਵਾਜ਼ ਸੀ ਵੀ ਸਾਡੇ ਬੰਦੀ ਸਿੰਘ ਜਿਹੜੇ ਆ ਉਹ ਬਾਹਰ ਛੱਡੇ ਜਾਣ, ਜਿਹੜੇ ਡਿਬਰੂਗੜ੍ਹ ਵਾਲੇ ਸਿੰਘ ਆ ਉਹਨਾਂ ਨੂੰ ਰਿਹਾਅ ਕੀਤਾ ਜਾਵੇ, ਕਿਉਂਕਿ ਕਸੂਰ ਕੋਈ ਨਹੀਂ। ਉਹਨਾਂ ਨੇ ਇੱਕ ਅੰਮ੍ਰਿਤ ਸੰਚਾਰ ਦੀ ਲਹਿਰ ਚਲਾਈ ਸੀ, ਪਰ ਉਹਦੇ ਤੇ ਵੀ ਸਰਕਾਰ ਦੇ ਕੰਨਾਂ ਤੇ ਜੂੰ ਨਹੀਂ ਸਰਕੀ। ਤੇ ਫਿਰ ਲੋਕਾਂ ਦੀ ਇੱਕ ਆਵਾਜ਼ ਸੀ ਵੀ ਐਮਪੀ ਬਣਾਇਆ ਜਾਵੇ, ਵੀ ਭਾਈ ਸਾਹਿਬ ਨੂੰ ਇੱਕ ਐਮਪੀ ਬਣਾਇਆ ਜਾਵੇ, ਵੀ ਇਹਨਾਂ ਨੇ ਯੂਆਪਾ ਲਾਤੀ ਆ, ਇਹਨਾਂ ਨੇ ਐਨਐਸਏ ਲਾਤੀ ਆ, ਵੀ ਉਸ ਬੰਦੇ ਤੋਂ ਲੋਕਾਂ ਨੂੰ ਖਤਰਾ ਹੈ, ਉਸ ਬੰਦੇ ਤੋਂ ਦੇਸ਼ ਨੂੰ ਖਤਰਾ ਹੈ। ਹੁਣ ਇਸ ਕਾਨੂੰਨ ਦਾ ਮਤਲਬ ਤੇ ਇਹ ਆ, ਤੇ ਲੋਕਾਂ ਨੇ ਕਿਹਾ ਵੀ ਸਾਨੂੰ ਕੋਈ ਖਤਰਾ ਨਹੀਂ। ਲੋਕਾਂ ਨੇ 2 ਲੱਖ ਦੀ ਲੀਡ ਦੇ ਨਾਲ ਭਾਈ ਸਾਹਿਬ ਨੂੰ ਜਿਤਾਇਆ, ਐਮਪੀ ਬਣਾਇਆ, ਪਰ ਸਰਕਾਰ ਦੇ ਕੰਨਾਂ ਤੇ ਫਿਰ ਨਹੀਂ ਜੂੰ ਸਰਕੀ। ਦੋ ਵਾਰੀ ਐਨਐਸਏ, ਤੀਜੀ ਵਾਰੀ ਯੂਆਪਾ ਲਾਤੀ ਆ। ਸੋ ਇਸ ਕਰਕੇ ਅਸੀਂ ਹਰ ਹੀਲਾ ਵਰਤ ਰਹੇ ਹਾਂ ਤੇ ਹੁਣ ਫਿਰ ਉਹ ਲੋਕ ਆਵਾਜ਼ ਸੀ ਵੀ ਪਾਰਟੀ ਆਪਣੀ ਬਣਾਈ ਜਾਵੇ, ਕਿਉਂਕਿ ਵੇਖੋ ਅਸੀਂ ਕੋਈ ਵਾਅਦੇ ਨਹੀਂ ਕੀਤੇ। ਜਿਵੇਂ ਕੋਈ ਆਉਂਦਾ ਹੱਥ ਦੇ ਵਿੱਚ ਗੁਟਕਾ ਸਾਹਿਬ ਲੈ ਕੇ ਵਾਅਦਾ ਕਰਦਾ ਵੀ ਮੈਂ ਨਸ਼ਾ ਬੰਦ ਕਰ ਦੂੰਗਾ, ਕੋਈ ਕਹਿੰਦਾ ਜੀ ਮੈਂ 5 ਮਿੰਟਾਂ ਦੇ ਵਿੱਚ ਐਮਐਸਪੀ ਦੇ ਦੂੰਗਾ, ਕੋਈ ਆ ਕੇ ਕਹਿੰਦਾ ਜੀ ਮੈਂ ਬੰਦੀ ਸਿੰਘ 24 ਘੰਟਿਆਂ ਦੇ ਵਿੱਚ ਬਾਹਰ ਕੱਢ ਦੂੰਗਾ, ਕੋਈ ਕਹਿੰਦਾ ਜੀ ਮੈਂ 24 ਘੰਟਿਆਂ ਦੇ ਵਿੱਚ ਨਸ਼ਾ ਮੁਕਤ ਪੰਜਾਬ ਬਣਾ ਦੂੰਗਾ। ਪਰ ਜਿਹੜੇ ਭਾਈ ਸਾਹਿਬ ਭਾਈ ਅੰਮ੍ਰਿਤਪਾਲ ਆ, ਉਹਨਾਂ ਨੇ ਕੋਈ ਵਾਅਦਾ ਨਹੀਂ ਕੀਤਾ। ਉਹ ਪੰਜਾਬ ਦੇ ਵਿੱਚ ਪੈਰ ਪਾਉਂਦੇ ਨੇ, ਉਹਨਾਂ ਨੇ ਨਸ਼ੇ ਨੂੰ ਠੱਲ੍ਹ ਪਾਈ, ਨਸ਼ੇ ਦੇ ਦਰਿਆ ਤੋਂ ਰੋਕ ਲਾਈ। ਉਹਨਾਂ ਨੇ ਬਿਨਾਂ ਕਿਸੇ ਕੁਰਸੀ ਦੀ ਤਾਕਤ ਤੋਂ, ਬਿਨਾਂ ਕਿਸੇ ਅਹੁਦੇ ਤੋਂ, ਬਿਨਾਂ ਕਿਸੇ ਮੰਤਰੀ ਪੁਣੇ ਤੋਂ ਆ ਕੇ ਉਹਨਾਂ ਨੇ ਨਸ਼ਾ ਬੰਦ ਕੀਤਾ। ਪੰਜਾਬ ਦੀ ਨੌਜਵਾਨੀ ਜਿਹੜੀ ਨਸ਼ਿਆਂ ਦੇ ਵਿੱਚ ਦਲਦਲ ਸੀ, ਜਿਹੜੀ ਟੀਕੇ ਲਾ ਰਹੀ ਸੀ, ਉਹਨਾਂ ਨੂੰ ਠੇਕਿਆਂ ਤੋਂ ਉਠਾਇਆ, ਉਹਨਾਂ ਨੂੰ ਨਸ਼ੇ ਦੀ ਦਲਦਲ ਦੇ ਵਿੱਚੋਂ ਕੱਢ ਕੇ ਅਨੰਦਪੁਰ ਘਰ ਵਾਪਸੀ ਕਰਾਈ। ਪੰਜਾਬ ਦੇ ਵਿੱਚ ਖਾਲਸਾ ਵਹੀਰਾਂ ਚੱਲੀਆਂ। ਸੋ ਜਿਹੜੀ ਇਹ ਚੀਜ਼ ਆ, ਇਹ ਚੀਜ਼ ਸਰਕਾਰਾਂ ਨੂੰ ਚੁਭੀ, ਜਿਹੜੀ ਕੁਰਸੀ ਤੇ ਕਾਬਜ਼ ਸੀ ਜਿਹੜੇ ਬੰਦੇ, ਕਿਉਂਕਿ ਕੰਮ ਤੇ ਸਰਕਾਰ ਦਾ ਸੀ ਵੀ ਪੰਜਾਬ ਦੀ ਨੌਜਵਾਨੀ ਦੇ ਭਵਿੱਖ ਵੱਲ ਵੇਖੇ, ਪੰਜਾਬ ਦਾ ਭਲਾ ਸੋਚੇ, ਪਰ ਸਰਕਾਰ ਨੇ ਕੀ ਕੀਤਾ ਵੀ ਜਿਹੜਾ ਕੰਮ ਸਰਕਾਰ ਦਾ ਭਾਈ ਸਾਹਿਬ ਭਾਈ ਅੰਮ੍ਰਿਤਪਾਲ ਜੀ ਕਰ ਰਹੇ ਸੀ, ਇਹਨਾਂ ਨੂੰ ਉਹ ਚੁਭਿਆ ਤੇ ਇਹਨਾਂ ਨੇ ਉਸ ਬੰਦੇ ਨੂੰ ਆਪਣੀ ਤਾਕਤ ਦਾ ਗਲਤ ਵਰਤੋਂ ਕਰਕੇ, ਆਪਣੇ ਅਹੁਦਿਆਂ ਦੀ ਗਲਤ ਵਰਤੋਂ ਕਰਕੇ, ਆਪਣੇ ਤਖਤ ਦੀ ਗਲਤ ਵਰਤੋਂ ਕਰਕੇ ਉਹ ਸਾਡੇ ਸਿੰਘਾਂ ਨੂੰ ਡਿਬਰੂਗੜ੍ਹ ਜਾਂ ਪੰਜਾਬ ਦੀਆਂ ਵੱਖ-ਵੱਖ ਜੇਲ੍ਹਾਂ 'ਚ ਸੁੱਟਿਆ। ਸੋ ਸੰਗਤ ਨੇ ਕਿਹਾ ਵੀ ਫਿਰ ਉਹ ਤਾਕਤ ਹਾਸਲ ਕਰ ਲਈ ਜਾਵੇ। ਸੋ ਸਾਨੂੰ ਵਾਅਦੇ ਕਰਨ ਦੀ ਲੋੜ ਨਹੀਂ ਪਈ।
ਅਕਾਲੀ ਦਲ ਵਾਰਸ ਪੰਜਾਬ ਦੀ ਪਾਰਟੀ ਜਿਹੜੀ ਆ, ਜੇ ਹੋਂਦ ਦੇ ਵਿੱਚ ਆਉਂਦੀ ਆ, ਕਿੰਨੇ ਸਮੇਂ ਦੇ ਵਿੱਚ ਜਿਹੜੇ ਬੰਦੀ ਸਿੰਘ ਜਿਹੜੇ ਆ ਉਹ ਜੇਲ੍ਹਾਂ ਤੋਂ ਬਾਹਰ ਹੋਣਗੇ?
ਅਕਾਲੀ ਦਲ ਵਾਰਸ ਪੰਜਾਬ ਦੇ ਪਾਰਟੀ ਤੇ ਵੇਖੋ, ਹੋਂਦ ਤੇ ਇਹੋ ਹੀ ਹੁੰਦੀ ਨਾ, ਹੋਂਦ ਦੇ ਵਿੱਚ ਤੇ ਆ ਗਈ। ਤੇ ਜੇ ਪਾਵਰ ਦੇ ਵਿੱਚ ਮੰਨ ਲਓ ਸੱਤਾ ਤੇ ਕਾਬਜ ਹੁੰਦੀ ਆ, ਹਾਂਜੀ, ਹਾਂਜੀ।
ਨਹੀਂ, ਪਾਵਰ ਦੇ ਵਿੱਚ।
ਤੇ ਬੰਦੀ ਸਿੰਘ ਇਕੱਲੇ ਅਸੀਂ ਪੰਜਾਬ ਦੀ ਜਾਂ ਸਿੱਖਾਂ ਦੀ ਗੱਲ ਨਹੀਂ ਕਰਦੇ, ਬਹੁਤ ਸਾਰੇ ਜਿਹੜੇ ਗੈਰ ਸਿੱਖ ਨੇ, ਉਹ ਜਿਹੜੇ ਹੋਰਨਾਂ ਧਰਮਾਂ ਨਾਲ ਸੰਬੰਧਿਤ ਆ, ਉਹ ਵੀ ਉਹ ਜੇਲ੍ਹਾਂ ਦੇ ਵਿੱਚ, ਜਦੋਂ ਕਿ ਇੱਥੋਂ ਦਾ ਕਾਨੂੰਨ ਕਹਿੰਦਾ ਏ, ਇੱਥੋਂ ਦਾ ਸੰਵਿਧਾਨ ਕਹਿੰਦਾ ਵੀ ਜਿਹੜਾ ਬੰਦਾ ਸਜ਼ਾ ਪੂਰੀ ਕਰ ਲੈਂਦਾ, ਉਹ 1 ਮਿੰਟ ਵੀ ਜੇਲ੍ਹ ਦੇ ਵਿੱਚ ਨਹੀਂ ਰੱਖ ਸਕਦੇ, ਇੱਕ ਰਾਤ ਇੱਕ ਦਿਨ ਵੀ ਨਹੀਂ। ਤੇ ਇੱਥੇ 10-10 ਸਾਲ ਹੋ ਗਏ ਆ, 12-12 ਸਾਲ ਹੋ ਗਏ ਆ। ਪ੍ਰੋਫੈਸਰ ਦਵਿੰਦਰਪਾਲ ਸਿੰਘ ਭੁੱਲਰ ਵਰਗੇ, ਕੇਜਰੀਵਾਲ ਨੇ ਕਿਹਾ ਸੀ ਵੀ ਕੱਲਾ ਚਾਰ ਵਾਰੀ ਫਾਈਲ ਹੀ ਮੋੜਤੀ, ਸਾਈਨ ਨਹੀਂ ਕੀਤੇ। ਸੋ ਅਸੀਂ ਤੇ ਜਿਹੜੇ ਬੰਦੇ ਆ ਜਿੰਨੇ ਵੀ, ਭਾਵੇਂ ਉਹ ਕਿਸੇ ਨਾਲ ਕੋਈ ਵਿਤਕਰਾ ਨਹੀਂ, ਭਾਵੇਂ ਉਹ ਸਿੱਖ ਧਰਮ ਨਾਲ ਸੰਬੰਧਿਤ ਆ ਜਾਂ ਹੋਰ ਜਿੰਨੇ ਵੀ ਜਿਹੜੇ ਨਜਾਇਜ਼ ਜੇਲ੍ਹਾਂ ਕੱਟ ਰਹੇ ਆ, ਉਹ ਸਰਕਾਰ ਬਣਦਿਆਂ ਸਾਰ ਬਾਹਰ ਹੋ ਜਾਣਗੇ।